ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਖੁਸ਼ੀਆਂ ਦੇਵੇ, ਤੰਦਰੁਸਤੀਆਂ ਦੇਵੇ, ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰੇ। ਅੱਜ ਬਾਤ ਲੈ ਕੇ ਹਾਜ਼ਰ ਹਾਂ ਤੁਹਾਡੇ ਮੂਹਰੇ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗੀ। ਸਾਰੀ ਸੁਣ ਕੇ ਮੈਨੂੰ ਫੇਰ ਕਮੈਂਟ ਜ਼ਰੂਰ ਕਰਿਆ ਕਰੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰਿਓ। ਮਾਣੋ ਆਨੰਦ ਪਿਆਰੀ ਜਿਹੀ ਬਾਤ ਦਾ। ਇੱਕ ਨਾ ਬਜ਼ੁਰਗ ਸੀ, ਬਹੁਤ ਗਰੀਬ ਸੀ। ਉਹਦੇ ਘਰ ਵਾਲੀ ਤਾਂ ਪਹਿਲਾਂ ਹੀ ਮਰ ਗਈ, ਦੋ ਮੁੰਡੇ ਸੀ ਉਹਦੇ। ਤਾਂ ਉਹ ਦਿਹਾੜੀਆਂ ਕਰਦਾ ਹੁੰਦਾ, ਲੇਬਰ ਕਰਦਾ ਹੁੰਦਾ। ਉਹਨੇ ਜਿਵੇਂ ਕਿਵੇਂ ਆਪਦੇ ਮੁੰਡੇ ਦੋਨੇ ਪਾਲ ਲਏ, ਮੁੰਡੇ ਗੱਭਰੂ ਹੋ ਗਏ, ਤਾਂ ਉਹ ਵੀ ਹੁਣ ਉਹਦੇ ਨਾਲ ਲੇਬਰ ਤੇ ਜਾਂਦੇ ਨੇ। ਤਾਂ ਉਹ ਬਜ਼ੁਰਗ ਬਿਮਾਰ ਜਿਹਾ ਰਹਿਣ ਲੱਗ ਗਿਆ। ਉਹ ਇੱਕ ਦਿਨ ਦੋਹਾਂ ਨੂੰ ਕੋਲ ਬਿਠਾ ਲਿਆ ਉਹਨੇ, ਮੁੰਡਿਆਂ ਨੂੰ। ਤੇ ਜਿਹੜਾ ਵੱਡਾ ਮੁੰਡਾ ਸੀ ਉਹ ਚੁਸਤ ਸੀ, ਚਲਾਕ ਸੀ, ਜਿਹੜਾ ਛੋਟਾ ਸੀ ਉਹ ਸਿੱਧਾ ਸਾਦਾ ਸੀ ਵਿਚਾਰਾ, ਭੋਲਾ ਭੰਡਾਰਾ। ਤਾਂ ਉਹ ਬਜ਼ੁਰਗ ਕਹਿਣ ਲੱਗਿਆ ਦੋਨਾਂ ਨੂੰ ਬਿਠਾ ਕੇ, ਕਹਿੰਦਾ ਵੀ ਦੇਖੋ, ਮੈਂ ਮਿਹਨਤ ਦੀ ਕਮਾਈ ਕਰੀ ਹੈ ਅੱਜ ਤੱਕ, ਤੁਹਾਨੂੰ ਪਾਲਿਆ ਹੈ, ਜਿੰਨੇ ਕੁ ਪੜ੍ਹਾਏ ਤੁਸੀਂ ਪੜ੍ਹੇ, ਮੈਂ ਤੁਹਾਨੂੰ ਪੜ੍ਹਾਇਆ ਵੀ। ਹੁਣ ਤੁਸੀਂ ਵੀ, ਮੈਂ ਹੁਣ ਤੱਕ ਲੇਬਰ ਹੀ ਕਰੀ ਹੈ, ਤੁਸੀਂ ਵੀ ਜਿਹੜਾ ਕੰਮ ਕਰੋਗੇ ਉਹਨੂੰ ਇਮਾਨਦਾਰੀ ਨਾਲ ਕਰਿਓ, ਸੱਚੇ ਸੁੱਚੇ ਮਨ ਨਾਲ, ਕਦੇ ਝੂਠ ਨਾ ਬੋਲਿਓ, ਚੋਰੀ ਨਾ ਕਿਸੇ ਦੀ ਕਰਿਓ, ਵੀ ਫੇਰ ਤੁਹਾਡੀ ਜ਼ਿੰਦਗੀ ਆ ਜਿਹੜੀ ਉਹ ਸੋਹਣੀ ਨਿਕਲੂਗੀ। ਤੇ ਕਹਿੰਦਾ ਹੁਣ ਮੈਂ ਹੋ ਗਿਆ ਬਜ਼ੁਰਗ, ਬਿਮਾਰ ਰਹਿਣਾ, ਵੀ ਮੈਨੂੰ ਪਤਾ ਨਹੀਂ ਰੱਬ ਕਦੋਂ ਲੈ ਜੇ, ਇਸ ਲਈ ਵੀ ਆਹ ਇੱਕ ਤਾਂ ਰਜਾਈ ਹੈ ਮੇਰੇ ਲਵੇ, ਇਹ ਤੁਹਾਡੀ ਆ ਦੋਹਾਂ ਦੀ ਸਾਂਝੀ। ਇੱਕ ਮੱਝ ਹੈ ਮੇਰੇ ਕੋਲੇ, ਇਹ ਤੁਹਾਡੀ ਦੋਹਾਂ ਦੀ ਹੈ ਸਾਂਝੀ। ਇੱਕ ਕਹਿੰਦਾ ਮੈਂ ਅੰਬ ਦਾ ਬੂਟਾ ਜਿਹੜਾ ਲਾਇਆ, ਕਹਿੰਦਾ ਹੁਣ ਉਹ ਫਲ ਦਿਆ ਕਰੂਗਾ, ਉਹ ਵੀ ਤੁਹਾਡਾ ਸਾਂਝਾ ਹੈ, ਫਲ ਵੇਚ ਕੇ ਮੰਡੀ 'ਚ ਕਹਿੰਦਾ ਤੁਹਾਨੂੰ ਪੈਸਾ ਮਿਲਿਆ ਕਰੂਗਾ। ਚਲੋ ਭਾਈ, ਥੋੜ੍ਹੇ ਜਿਹੇ ਦਿਨਾਂ ਬਾਅਦ ਮਰ ਗਿਆ ਵਿਚਾਰਾ ਪਿਓ। ਮਰਿਆ ਤਾਂ ਹੁਣ ਮੁੰਡਿਆਂ ਨੇ ਸਾਰਾ ਉਹਦਾ ਕਿਰਿਆ ਕਰਮ ਸੀ ਜਿਹੜਾ ਉਹ ਕੀਤਾ, ਕਰਕੇ ਆਪੋ ਆਪਦੇ ਕੰਮਾਂ ਤੇ ਲੱਗ ਗਏ ਜਾਣ। ਤਾਂ ਜਿਹੜਾ ਵੱਡਾ ਸੀ ਉਹ ਚੁਸਤ ਚਲਾਕ, ਉਹ ਛੋਟੇ ਤੋਂ ਹੀ ਸਾਰਾ ਕੰਮ ਕਰਾਇਆ ਕਰੇ, ਲੇਬਰ ਦਾ ਵੀ, ਘਰੇ ਵੀ, ਰੋਟੀ ਟੁੱਕ ਵੀ। ਤਾਂ ਉਹਨੂੰ ਜਾਣੀ ਤੰਗ ਕਰਿਆ ਕਰੇ। ਹੁਣ ਉਹ ਐਂ ਤਾਂ ਲੱਗ ਗਿਆ ਸਮਝਣ ਵੀ ਹਾਂ, ਇਹ ਮੈਨੂੰ ਤੰਗ ਕਰਦਾ ਮੇਰਾ ਭਾਈ, ਪਰ ਉਹਨੂੰ ਕਿਹਾ ਕੁਛ ਨਾ ਕਰੇ ਵੀ ਨਾ, ਮੇਰਾ ਬਾਪ ਕਹਿ ਕੇ ਗਿਆ ਵੀ ਤੈਂ ਇਹਦੇ ਕਹਿਣੇ ਮੰਨਣਾ, ਇਹਦੇ ਆਖੇ ਲੱਗਣਾ, ਰਲ ਕੇ ਰਹਿਣਾ ਦੋਹਾਂ ਨੇ, ਆਗਿਆਕਾਰੀ ਰਿਹਾ ਕਰੇ ਬਣ ਕੇ। ਚਲੋ, ਟਾਈਮ ਨਿਕਲ ਹੀ ਗਿਆ, ਪਰ ਅੰਤ ਨੂੰ ਉਹ ਇੱਕ ਦਿਨ ਉਹਨੇ ਕਿਹਾ ਆਪਦੇ ਭਾਈ ਨੂੰ, ਕਹਿੰਦਾ, "ਵੀਰਾ, ਮੈਨੂੰ ਤੂੰ ਅੱਡ ਕਰ ਦੇ, ਵੀ ਤੂੰ ਮੈਨੂੰ ਤੰਗ ਬਹੁਤ ਕਰਦਾ ਹੈ, ਇਸ ਲਈ ਵੀ ਮੇਰਾ ਮਨ ਫਿਰ ਉਖੜ ਜਾਂਦਾ, ਤੂੰ ਮੈਨੂੰ ਅੱਡ ਹੀ ਕਰ ਦੇ।" ਉਹ ਭੱਜ ਕੇ ਕਹਿਣ ਲੱਗਿਆ, ਕਹਿੰਦਾ, "ਹਾਂ ਹਾਂ, ਹੋ ਜਾ ਅੱਡ।" ਕਹਿੰਦਾ, "ਮੈਂ ਤਾਂ ਆਪ ਪਹਿਲਾਂ ਚਾਹੁੰਦਾ ਸੀ ਵੀ ਤੂੰ ਅੱਡ ਹੋ ਜਾਂਦਾ।" ਕਹਿੰਦਾ, "ਠੀਕ ਹੈ।" ਕਹਿੰਦਾ, "ਬਸ ਠੀਕ ਕੀ ਹੈ?" ਕਹਿੰਦਾ, "ਬਾਪੂ ਤਾਂ ਆਪਾਂ ਨੂੰ ਆਹ ਤਿੰਨ ਚੀਜ਼ਾਂ ਦੇ ਕੇ ਗਿਆ ਹੈ।" ਕਹਿੰਦਾ, "ਆਪਾਂ ਵੰਡ ਲੈਂਦੇ ਹਾਂ।" ਵੱਡਾ ਕਹਿੰਦਾ। ਤਾਂ ਉਹਨੂੰ ਕਹਿਣ ਲੱਗਿਆ ਵੀ ਆਹ ਰਜਾਈ ਹੈ, ਦਿਨੇ ਤੇਰੀ ਹੈ ਇਹ, ਰਾਤ ਨੂੰ ਮੇਰੀ ਹੈ। ਵੱਡਾ ਮੁੰਡਾ ਛੋਟੇ ਨੂੰ ਕਹਿਣ ਲੱਗਿਆ। ਉਹ ਵਿਚਾਰਾ ਕਹਿੰਦਾ, "ਚੰਗਾ।" ਆਹ ਮੱਝ ਹੈ, ਕਹਿੰਦਾ, ਪਿਛਲਾ ਹਿੱਸਾ ਮੇਰਾ, ਮੂਹਰਲਾ ਤੇਰਾ ਹੈ। ਉਹ ਕਹਿੰਦਾ, "ਠੀਕ ਹੈ।" ਜਿਹੜਾ ਅੰਬ ਹੈ, ਕਹਿੰਦਾ, ਹੁਣ ਫਲ ਲੱਗ ਰਿਹਾ ਇਹਨੂੰ, ਕਹਿੰਦਾ, ਹੇਠਲਾ ਹਿੱਸਾ ਤੇਰਾ, ਉੱਪਰਲਾ ਮੇਰਾ ਹੈ। ਉਹ ਮੁੰਡਾ ਸਮਝਦਾ ਤਾਂ ਸਾਰਾ ਕੁਛ ਸੀ, ਪਰ ਉਹੀ ਆਗਿਆਕਾਰੀ, ਭਾਈ ਦੇ ਮੂਹਰੇ ਨਹੀਂ ਬੋਲਣਾ, ਪਿਓ ਵੀ ਇਹੀ ਕਹਿ ਕੇ ਗਿਆ। ਭਾਈ ਮੰਨ ਗਿਆ ਵਿਚਾਰਾ ਵੀ ਚਲੋ, ਜਿਵੇਂ ਮੇਰਾ ਭਾਈ ਕਹਿੰਦਾ, ਚੱਲ ਹੁਣ ਮੈਨੂੰ ਤੰਗ ਤਾਂ ਨਹੀਂ ਕਰੂਗਾ ਇਹ। ਉਹ ਭਾਈ ਵਿਚਾਰਾ ਦਿਨੇ ਤਾਂ ਰਜਾਈ ਲਈ ਨਾ ਜਾਇਆ ਕਰੇ, ਰਾਤ ਨੂੰ ਠੰਡ ਹੁੰਦੀ ਹੈ, ਰਾਤ ਨੂੰ ਜ਼ਿਆਦੇ, ਕਿਉਂ ਦਿਨੇ ਤਾਂ ਕੰਮਾਂ ਤੇ ਰਹਿੰਦੇ ਸੀ ਉਹ, ਰਾਤ ਨੂੰ ਪੈਣ ਲੱਗਿਆ ਭਾਈ ਰਜਾਈ ਚੱਕ ਕੇ ਪੈ ਜਿਆ ਕਰੇ, ਉਹ ਵਿਚਾਰਾ ਠੰਡ 'ਚ ਠਰ ਠਰ ਕਰਿਆ ਕਰੇ। ਉਧਰੋਂ ਮੱਝ ਸੀ, ਇਹ ਵਿਚਾਰਾ ਮੂਹਰਲੇ ਪਾਸੇ ਨੂੰ ਕੱਖ ਕੰਡਾ ਪਾਇਆ ਕਰੇ, ਪਾਣੀ ਪਿਆਇਆ ਕਰੇ, ਨਵ੍ਹਾਲੀ ਧਮਾਲੀ। ਉਹ ਮਗਰੋਂ ਧਾਰ ਕੱਢ ਕੇ ਬਾਲਟੀ ਭਰ ਕੇ ਲੈ ਜਾਇਆ ਕਰੇ, ਉਹਨੂੰ ਦੋ ਘੁੱਟ ਦੁੱਧ ਬਣਾ ਦਿਆ ਕਰੇ। ਜਦੋਂ ਅੰਬ ਪੱਕ ਕੇ ਭਾਈ ਉੱਪਰ ਚੜ੍ਹਿਆ ਕਰੇ, ਝੋਲੀ ਮਾਰ ਕੇ ਅੰਬ ਲਾਹ ਲਿਆ ਕਰੇ ਭਰ ਕੇ ਟੋਕਰਾ, ਮੰਡੀ 'ਚ ਵੇਚ ਆਇਆ ਕਰੇ। ਇਹਨੂੰ ਦੇਤਾ ਹੇਠਲਾ ਹਿੱਸਾ ਸਿੱਧੇ ਸਾਦੇ ਨੂੰ। ਉਹ ਵਿਚਾਰਾ ਗੁੱਡਦਾ ਰਹਿ ਗਿਆ, ਕੱਖ ਪੱਟਦਾ ਰਹਿ ਗਿਆ, ਸਾਰੇ ਅੰਬ ਦੇ ਹੇਠਾਂ ਸਫਾਈ ਕਰੀ, ਦਵਾਈ ਬੂਟੀ ਪਾਇਆ ਕਰੇ, ਜੜ੍ਹਾਂ 'ਚ ਪਾਣੀ ਪਾਉਣਾ ਰੋਜ਼। ਉਹ ਇਹ ਕੰਮ ਤੇ ਰਹਿ ਗਿਆ ਵਿਚਾਰਾ। ਨਾਲੇ ਸੋਚਿਆ ਕਰੇ ਵੀ ਚਲੋ ਮੈਂ ਲੜਨਾ ਨਹੀਂ ਮੇਰੇ ਭਾਈ ਨਾਲ। ਤਾਂ ਇੱਕ ਦਿਨ ਕੀ ਹੋਇਆ, ਉਹ ਤੁਰਿਆ ਆਉਂਦਾ ਹੈ ਦਿਹਾੜੀ ਕਰਕੇ ਛੋਟਾ ਮੁੰਡਾ, ਤਾਂ ਉਹਨੂੰ ਇੱਕ ਆਵਾਜ਼ ਸੁਣੀ, ਚੀਕ ਮਾਰੀ, ਕਿਸੇ ਕੁੜੀ ਦੀ ਆਵਾਜ਼। ਉਹ ਕਹਿਣ ਲੱਗਿਆ ਵੀ ਕਿਸੇ ਕੁੜੀ ਦੀ ਆਵਾਜ਼ ਆਈ ਹੈ, ਚੀਕਾਂ ਮਾਰਦੀ ਹੈ, ਵੀ ਜਿੱਧਰੋਂ ਆਵਾਜ਼ ਆਈ ਹੈ ਜਾ ਕੇ ਦੇਖਾਂ ਤਾਂ ਸਹੀ ਵੀ ਕੀ ਗੱਲ ਹੈ। ਤਾਂ ਭਾਈ ਜਿੱਧਰੋਂ ਆਵਾਜ਼ ਆਈ ਸੀ ਉਹ ਉੱਧਰ ਨੂੰ ਗਿਆ ਤਾਂ ਦੇਖਿਆ ਇੱਕ ਕੁੜੀ ਭੱਜੀ ਆਉਂਦੀ ਹੈ। ਉਹਦੇ ਕੋਲ ਆ ਕੇ ਕਹਿਣ ਲੱਗੀ ਹੱਥ ਬੰਨ੍ਹ ਕੇ, ਕਹਿੰਦੀ ਵੀ ਮੇਰੇ ਮਗਰ ਦੋ ਗੁੰਡੇ ਪਏ ਹੋਏ ਨੇ, ਮੈਨੂੰ ਬਚਾ ਲੈ, ਵੀ ਮੈਂ ਤੈਨੂੰ ਫਿਰ ਸਾਰੀ ਕਹਾਣੀ ਦੱਸੂੰ, ਇੱਕ ਵਾਰੀ ਮੈਨੂੰ ਉਹਨਾਂ ਤੋਂ ਬਚਾ ਲੈ।
ਉਹ ਕਹਿਣ ਲੱਗਿਆ, ਠੀਕ ਹੈ, ਆ ਜਾ। ਉੱਥੇ ਜਿਵੇਂ ਪੁਰਾਣੇ ਜਿਹੜੇ ਦਰਖਤ ਹੁੰਦੇ ਨੇ, ਉਹਨਾਂ 'ਚ ਖੋੜਾਂ ਪੈ ਜਾਂਦੀਆਂ ਨੇ। ਉਹ ਖਾਸੀ ਵੱਡੀ ਖੋੜ ਸੀ ਇੱਕ, ਬਹੁਤ ਭਾਰਾ ਕੋਈ ਦਰਖਤ ਸੀ ਪਿੱਪਲ ਦਾ, ਉਹਦੇ 'ਚ ਖੋੜ ਪਈ ਹੋਈ ਸੀ ਬਹੁਤ। ਤਾਂ ਉਹਨੂੰ ਕਹਿੰਦਾ, ਤੂੰ ਇਹਦੇ ਵਿੱਚ ਬਹਿ ਜਾ, ਜਿਵੇਂ ਨਾ ਕਿਵੇਂ ਵੜ ਜਾ, ਮੂਹਰੇ ਮੈਂ ਖੜ੍ਹ ਜੂੰ। ਚਲੋ, ਵੜ ਗਈ ਭਾਈ ਉਹ ਕੁੜੀ, ਉਹ 'ਚ ਬਹਿ ਗਈ, ਆਪ ਉਹਦੇ ਮੂਹਰੇ ਖੜ੍ਹ ਗਿਆ। ਤਾਂ ਉਹ ਆਏ ਬੰਦੇ ਦੋ ਗੁੰਡੇ, ਉਹਨੂੰ ਆ ਕੇ ਕਹਿਣ ਲੱਗੇ ਵੀ ਇੱਧਰ ਨੂੰ ਕੋਈ ਕੁੜੀ ਨਹੀਂ ਭੱਜੀ ਜਾਂਦੀ ਦੇਖੀ ਤੈਂ? ਉਹ ਕਹਿੰਦਾ, ਨਾ, ਮੈਂ ਤਾਂ ਨਹੀਂ ਦੇਖੀ। ਕਹਿੰਦਾ, ਮੈਂ ਤਾਂ ਬਹੁਤ ਚਿਰ ਦਾ ਇੱਥੇ ਬੈਠਾ, ਵੀ ਇੱਧਰ ਤਾਂ ਨਹੀਂ ਆਈ ਕੋਈ ਕੁੜੀ। ਫਿਰ ਹੱਥ ਕਰਕੇ ਉਹਨਾਂ ਨੂੰ ਦੂਜੀ ਸਾਈਡ ਵੱਲ ਕਹਿਣ ਲੱਗਿਆ ਵੀ ਉੱਧਰ ਜੰਗਲ ਨੇ, ਉੱਧਰ ਜਾ ਕੇ ਲੁਕ ਗਈ ਹੋਊ, ਤੁਸੀਂ ਉੱਧਰ ਮਾਰੋ ਨਿਗਾਹ, ਇੱਧਰ ਤਾਂ ਦੂਰ ਤੱਕ ਦਿਸਦਾ ਕਿਤੇ ਨਹੀਂ ਹੈਗੀ, ਨਾਲੇ ਇੱਥੇ ਤਾਂ ਮੈਂ ਕਿਹੜੇ ਵੇਲਿਆਂ ਦਾ ਬੈਠਾ, ਉਰੇ ਤਾਂ ਲੰਘੀ ਨਹੀਂ ਕੁੜੀ। ਚਲੋ ਜੀ, ਉਹ ਉੱਧਰ ਮੁੜ ਗਏ ਦੋਨੇ। ਤਾਂ ਮਗਰੋਂ ਕੁੜੀ ਨੂੰ ਬਾਹਰ ਕੱਢ ਕੇ ਕਹਿਣ ਲੱਗਿਆ ਵੀ ਦੱਸ ਤੂੰ ਕੌਣ ਹੈ? ਉਹ ਕਹਿੰਦੀ, ਮੈਂ ਤੇ ਮੇਰਾ ਬਾਪ ਵੀ ਦੋਨੇ ਆਂ ਅਸੀਂ ਘਰ 'ਚ। ਮੇਰਾ ਬਾਪ, ਕਹਿੰਦੀ, ਦਿਹਾੜੀਆਂ ਕਰਦਾ ਹੈ, ਪਰ ਜਿਹੜੀ ਦਿਹਾੜੀ ਕਰਦਾ ਉਹਦੀ ਉਹ ਸ਼ਰਾਬ ਪੀ ਜਾਂਦਾ ਹੈ। ਹੁਣ ਕਹਿੰਦੀ, ਮੇਰੇ ਬਾਪ ਨੇ ਮੈਨੂੰ 100 ਰੁਪਈਏ 'ਚ ਦੋ ਬੰਦਿਆਂ ਨੂੰ ਵੇਚਤਾ। ਕਹਿੰਦੀ, ਮੈਂ ਬਹੁਤ ਹਾੜੇ ਕੱਢੇ, ਕਹਿੰਦੀ, ਉਹਨੇ ਇਹਨਾਂ ਤੋਂ 100 ਲੈ ਲਿਆ। ਕਹਿੰਦੀ, ਹੁਣ ਇਹ ਮੈਨੂੰ ਆਪਦੇ ਘਰੇ ਲਿਜਾਂਦੇ ਨੇ, ਵੀ ਮੈਂ ਭੱਜ ਲਈ ਉੱਥੋਂ, ਇਹ ਮੇਰਾ ਪਿੱਛਾ ਕਰ ਰਹੇ ਨੇ, ਹੁਣ ਮੈਨੂੰ ਫੜ ਕੇ ਲੈ ਜਾਣਗੇ। ਉਹ ਕਹਿਣ ਲੱਗਿਆ ਵੀ ਨਹੀਂ, ਤੂੰ ਆ ਜਾ ਮੇਰੇ ਨਾਲ, ਸਾਡੇ ਘਰੇ ਚੱਲ। ਚਲੋ ਲੈ ਗਿਆ ਭਾਈ, ਉਹ ਦਿਹਾੜੀਆਂ ਕਰਿਆ ਕਰੇ, ਕੁੜੀ ਘਰੇ, ਉਹਨੂੰ ਰਾਸ਼ਨ ਪਾਣੀ ਲਿਆ ਤਾ, ਰੋਟੀ ਪਾਣੀ ਪਕਾ ਲਿਆ ਕਰੇ, ਖਾ ਲਿਆ ਕਰਨ। ਤਾਂ ਉਹ ਕੁੜੀ ਰੋਜ਼ ਦੇਖਿਆ ਕਰੇ, ਕੁੜੀ ਸਿਆਣੀ ਵੀ ਸੀ, ਚੁਸਤ ਵੀ ਸੀ। ਉਹ ਦੇਖਿਆ ਕਰੇ ਵੀ ਇਹ ਮੈਂਸ ਨੂੰ ਪਾਣੀ ਪਿਆਉਂਦਾ ਹੈ, ਭਾਈ ਧਾਰ ਕੱਢ ਕੇ ਲੈ ਜਾਂਦਾ ਹੈ। ਰਾਤ ਨੂੰ ਠੰਡ ਹੁੰਦੀ ਹੈ, ਭਾਈ ਇਹਦਾ ਰਜਾਈ ਚੱਕ ਕੇ ਲੈ ਜਾਂਦਾ ਹੈ, ਦਿਨੇ ਉੱਥੇ ਧਰ ਜਾਂਦਾ ਹੈ। ਅੰਬ ਲੱਗੇ ਹੋਏ ਨੇ, ਉਹ ਤੋੜ ਤੋੜ ਕੇ, ਜਦੋਂ ਗਰਮੀ 'ਚ ਅੰਬ ਲੱਗਿਆ, ਉਹ ਤੋੜ ਕੇ ਟੋਕਰਾ ਭਰ ਕੇ ਵੇਚਿਆ ਕਰੇ। ਇਹ ਵਿਚਾਰਾ ਹੇਠੋਂ ਪਾਣੀ ਧਾਣੀ ਪਾਉਂਦਾ ਰਹਿ ਜਿਆ ਕਰੇ। ਉਹ ਕੁੜੀ ਉਹਨੂੰ ਦੇਖ ਦੂਖ ਕੇ ਉਹਨੂੰ ਕਹਿਣ ਲੱਗੀ, ਕਹਿੰਦੀ ਵੀ ਇਹ ਤੁਹਾਡੀ ਕੀ ਵੰਡ ਵੁੰਡ ਜੀ ਇਹੀ ਜਿਹੀ ਕਰੀ ਹੋਈ ਆ? ਕਹਿੰਦੀ, ਤੂੰ ਐਂ ਕਰਦਾ ਰਹਿਣਾ, ਤੇਰਾ ਭਾਈ ਤਾਂ ਸਾਰਾ ਕੁਛ ਲੈ ਜਾਂਦਾ ਹੈ। ਉਹ ਕਹਿੰਦਾ, ਹਾਂ, ਮੈਂ ਸਮਝਦਾ ਤਾਂ ਹਾਂ, ਕਹਿੰਦਾ ਵੀ ਪਰ ਮੈਂ ਲੜਨਾ ਨਹੀਂ ਭਾਈ ਨਾਲ। ਉਹ ਕਹਿੰਦੀ, ਤੂੰ ਤਾਂ ਬੌਲਾ ਹੈ। ਕਹਿੰਦੀ, ਜੇ ਤਾਂ ਲੜਨਾ ਨਹੀਂ, ਤੂੰ ਨਾ ਲੜ, ਪਰ ਉਹਨੂੰ ਸਬਕ ਤਾਂ ਸਿਖਾ ਸਕਦਾ ਹੈ। ਉਹ ਕਹਿੰਦਾ, ਹਾਂ, ਕਹਿੰਦਾ, ਗੱਲ ਤੇਰੀ ਠੀਕ ਹੈ, ਕਹਿੰਦਾ, ਮੈਂ ਤਾਂ ਕਦੇ ਸੋਚਿਆ ਹੀ ਨਹੀਂ। ਉਹ ਕਹਿੰਦੀ, ਤੂੰ ਐਂ ਕਰ ਜਿਵੇਂ ਤੈਨੂੰ ਮੈਂ ਕਹਿੰਦੀ ਹਾਂ, ਨਾਲੇ ਜਮਾਂ ਨਹੀਂ ਲੜਾਈ ਹੋਊਗੀ। ਕਹਿੰਦੀ, ਦੇਖੀਂ ਤੇਰਾ ਭਾਈ ਭੱਜਿਆ ਫਿਰੂ। ਤਾਂ ਉਹਨੂੰ ਕਹਿਣ ਲੱਗੀ ਵੀ ਤੂੰ ਜਿਹੜੀ ਆਹ ਰਜਾਈ ਹੈ ਨਾ, ਆਹ ਪਹਿਲਾਂ ਤਾਂ ਰਜਾਈ ਤਾਂ ਸਿਆਲ ਦਾ ਕੰਮ ਹੈ, ਗਰਮੀ ਸੀ, ਠੰਡ ਹਜੇ ਮੂਹਰੇ ਆਉਣੀ ਸੀ। ਉਹਨੂੰ ਕਹਿੰਦੀ ਵੀ ਤੂੰ ਮੱਝ ਨੂੰ ਨਾ ਜਦੋਂ ਤੇਰਾ ਭਾਈ ਧਾਰ ਕੱਢੂ, ਉਹ ਧਾਰ ਕੱਢੂ ਬੈਠਾ, ਕਹਿੰਦੀ ਤੂੰ ਮੂਹਰਲੇ ਹਿੱਸੇ ਨੂੰ ਡੰਡਾ ਲੈ ਕੇ ਉਹਦੇ ਕਹਿੰਦੀ ਦੋ ਚਾਰ ਮਾਰੀਂ।
ਉਹ ਕਹਿੰਦਾ, ਠੀਕ ਹੈ। ਭਾਈ ਨੇ ਭਾਈ ਜਦੋਂ ਸਾਰਾ ਦੁੱਧ ਕੱਢ ਲਿਆ, ਧਾਰ ਚੋ ਲਈ, ਉਹਨੇ ਚੱਕੀ ਸੋਟੀ ਮੂਹਰੇ ਮੈਂਸ ਦੇ, ਅੱਧਾ ਹਿੱਸਾ ਉਹਦਾ ਤੀ ਮੂਹਰਲਾ, ਉਹਨੇ ਚਾਰ ਪੰਜ ਮਾਰੀਆਂ, ਮੈਂਸ ਨੇ ਲੱਤ ਮਾਰੀ, ਸਾਰਾ ਤਾਂ ਉਹਦਾ ਦੁੱਧ ਡੁਲਾਤਾ, ਨਾਲੇ ਉਹਦੇ ਲੱਤ ਮਾਰੀ ਉਹਦੇ ਭਾਈ ਦੇ। ਉਹ ਗਾਲਾਂ ਕੱਢਣ ਲੱਗ ਗਿਆ, ਕਹਿਣ ਲੱਗਿਆ, ਤੈਂ ਇਹ ਕੀ ਕੀਤਾ? ਉਹ ਕਹਿੰਦਾ, ਭਾਈ ਤੂੰ ਆਪਦੇ ਹਿੱਸੇ ਨੂੰ ਦੇਖ। ਕਹਿੰਦਾ, ਮੈਂ ਆਪਦੇ ਨੂੰ ਦੇਖਦਾ, ਮੇਰਾ ਮੂਹਰਲਾ, ਕੁਛ ਮਰਜ਼ੀ ਕਰਾਂ। ਭਾਈ ਸਮਝ ਗਿਆ ਵੀ ਇਹ ਨਹੀਂ ਤੀ ਕਰਦਾ, ਆਹ ਕੁੜੀ ਨੇ ਕਰਾਤਾ। ਫੇਰ ਜਦੋਂ ਲੱਗਿਆ ਅੰਬ ਤੋੜਨ ਦੂਜੇ ਦਿਨ, ਉਹਨੂੰ ਕਹਿੰਦੀ, ਤੂੰ ਹੇਠੋਂ ਆਰੀ ਲੈ ਕੇ ਅੰਬ ਚੀਰਨ ਲੱਗ ਜੀਂ, ਵੱਢ ਦੀਂ, ਕਹਿੰਦੀ, ਦਰਖਤ। ਉਹ ਭਾਈ ਵੱਢਣ ਲੱਗ ਗਿਆ, ਭਾਈ ਉੱਤੇ ਚੜ੍ਹ ਗਿਆ, ਮਾਰ ਕੇ ਝੋਲੀ ਅੰਬ ਉਹਦੇ 'ਚ ਤੋੜ ਤੋੜ ਪਾਈ ਜਾਂਦਾ, ਆ ਕੇ ਹੇਠਾਂ ਟੋਕਰੇ 'ਚ ਪਾਉਂਦਾ। ਜਦੋਂ ਉੱਪਰ ਭਾਈ ਚੜ੍ਹ ਗਿਆ ਤਾਂ ਉਹ ਹੇਠੋਂ ਆਰੀ ਨਾਲ ਵੱਢਣ ਲੱਗ ਗਿਆ। ਭਾਈ ਭੱਜਿਆ ਉੱਤੋਂ, ਉਤਰਿਆ ਫਟਾਫਟ, ਉਹਨੂੰ ਕਹਿੰਦਾ, ਇਹ ਕੀ ਕਰਦਾ ਹੈ? ਉਹ ਕਹਿੰਦਾ, ਭਾਈ ਮੇਰਾ ਹਿੱਸਾ ਹੈ, ਪਾਰਟ ਇਹ ਮੇਰਾ ਹੈ ਹੇਠਲਾ, ਕਹਿੰਦਾ, ਮੈਂ ਜੋ ਮਰਜ਼ੀ ਕਰਾਂ। ਉਹ ਫੇਰ ਸਮਝ ਗਿਆ ਵੀ ਇਹ ਤਾਂ ਇਹਨੇ ਕਰਾਤਾ, ਇਹ ਕਾਹਨੂੰ ਕਰਦਾ ਤੀ। ਤਾਂ ਥੋੜ੍ਹਾ ਜਿਹਾ ਜਦੋਂ ਹੋਰ ਕੁਛ ਦਿਨ ਨਿਕਲੇ, ਲੰਘੇ, ਠੰਡ ਜਿਹੀ ਹੋਣ ਲੱਗ ਗਈ, ਤਾਂ ਉਹ ਕਹਿਣ ਲੱਗਿਆ ਵੀ ਮੈਂ ਗਲਤ ਸੀ। ਭਾਈ ਕਹਿਣ ਲੱਗਿਆ ਵੀ ਅੱਜ ਤੋਂ, ਕੁੜੀ ਨੂੰ ਕਹਿੰਦਾ, ਤੂੰ ਹੀ ਫੈਸਲਾ ਕਰ ਰਜਾਈ ਦਾ, ਇਹਦਾ, ਅੰਬਾਂ ਦਾ ਤੇ ਮੱਝ ਦਾ। ਉਹ ਕਹਿੰਦੀ ਵੀ ਦੇਖ, ਇੱਕ ਦਿਨ ਤੂੰ ਚੋ ਲਿਆ ਕਰ, ਇੱਕ ਦਿਨ ਇਹ ਚੋ ਲਿਆ। ਸਵੇਰੇ ਕਹਿੰਦੀ ਤੂੰ ਚੋ ਲਿਆ ਕਰ, ਆਥਣੇ ਇਹ ਚੋ ਲਿਆ ਕਰੂ। ਇੱਕ ਟਾਈਮ ਜਾਣੀ ਕਿ ਤੂੰ, ਇੱਕ ਟਾਈਮ ਇਹ। ਭਾਈ ਫਿਰ ਉਹ ਕਹਿੰਦਾ ਵੀ ਮਨਜ਼ੂਰ ਹੈ, ਵੱਡਾ ਕਹਿਣ ਲੱਗਿਆ। ਫੇਰ ਉਹ ਕਹਿੰਦੀ ਵੀ ਜਿਹੜਾ ਅੰਬ ਨੇ, ਕਹਿੰਦੀ, ਇੱਕ ਦਿਨ ਦਾ ਫਲ ਤੂੰ ਤੋੜ ਲਿਆ ਕਰ, ਵੇਚ ਆਇਆ ਕਰ, ਇੱਕ ਦਿਨ ਦਾ ਇਹ ਤੋੜ ਕੇ ਵੇਚ ਆਇਆ ਕਰੂ। ਭਾਈ ਕਹਿੰਦਾ ਵੀ ਇਹ ਵੀ ਠੀਕ ਹੈ। ਚਲੋ ਐਂ ਭਾਈ ਲਾਗੇ ਕਰਨ। ਹੁਣ ਠੰਡ ਆ ਗਈ ਮੂਹਰੇ। ਵੱਡੇ ਨੇ ਸੋਚਿਆ ਵੀ ਚੱਲ ਦੋ ਚੀਜ਼ਾਂ ਤਾਂ ਗਈਆਂ, ਰਜਾਈ ਕਿਉਂ ਦੇਵਾਂ, ਰਾਤ ਨੂੰ ਚੱਕ ਲਿਆਇਆ ਕਰੇ, ਦਿਨੇ ਉਹਨਾਂ ਤੇ ਧਰ ਆਇਆ ਕਰੇ। ਉਹ ਕਹਿਣ ਲੱਗੀ, ਤੂੰ ਹੁਣ ਰਜਾਈ 'ਚ ਨਾ, ਦਿਨੇ ਤਾਂ ਤੇਰੀ ਐ, ਕਹਿੰਦੀ, ਇਹਨੂੰ ਅੱਜ ਪਾਣੀ ਦਾ ਪਾ ਦੇ ਇਹਦੇ ਉੱਤੇ, ਗਿੱਲੀ ਕਰ ਦੇ ਰਜਾਈ ਨੂੰ। ਉਹਨੇ ਭਾਈ ਗਿੱਲੀ ਕਰਤੀ। ਜਦੋਂ ਉਹ ਚੱਕਣ ਆਇਆ ਰਾਤ ਨੂੰ, ਉਹਨੇ ਦੇਖਿਆ ਵੀ ਇਹ 'ਚ ਤਾਂ ਪਾਣੀ ਚੋ ਰਿਹਾ। ਉਹਨੂੰ ਕਹਿੰਦਾ, ਆਹ ਕੀ ਕੀਤਾ ਤੈਂ ਰਜਾਈ 'ਚ? ਉਹ ਕਹਿੰਦਾ, ਬਾਈ ਲੈ ਜਾ, ਲੈ ਜਾ, ਕਹਿੰਦਾ, ਹੁਣ ਰਾਤ ਹੈ ਨਾ, ਇਹ ਤੇਰੀ ਹੈ, ਦਿਨੇ ਮੇਰੀ ਸੀ। ਕਹਿੰਦਾ, ਮੈਂ ਇਹਨੂੰ ਉੱਤੇ ਲਿਆ, ਮੈਨੂੰ ਗਰਮੀ ਆਈ, ਕਹਿੰਦਾ, ਮੈਂ ਸੋਚਿਆ ਵੀ ਠੰਡੀ ਕਰ ਲੈਨਾ, ਕਹਿੰਦਾ, ਮੈਂ ਭਿਉਂਤੀ। ਭਾਈ ਬੇਸ਼ਰਮ ਹੋਇਆ ਫੇਰ ਵੀ, ਤਾਂ ਉਹਨੂੰ ਕਹਿਣ ਲੱਗਿਆ ਵੀ ਨਹੀਂ, ਆਪਾਂ ਹੁਣ ਹੋਰ ਰਜਾਈਆਂ ਹੋਰ ਕਰਾਉਂਦੇ ਆ। ਕਹਿੰਦਾ ਵੀ ਮੈਂ ਗਲਤ ਕਰਿਆ ਤੇਰੇ ਨਾਲ। ਮੰਨ ਗਿਆ ਭਾਈ। ਫੇਰ ਉਹ ਲੜਾਈ ਉਹਨਾਂ ਨੇ ਕੋਈ ਨਹੀਂ ਕਰੀ, ਮੰਨ ਗਿਆ ਤੇ ਨਾਲੇ ਸਮਝ ਗਿਆ ਵੀ ਆਹ ਕੁੜੀ ਨੇ ਕਰਾਤਾ, ਇਹ ਤਾਂ ਕਾਹਨੂੰ ਕੁਛ ਕਰਦਾ ਸੀ ਵੀ ਮੈਂ ਤਾਂ ਇਹਨੂੰ ਕਰੀ ਜਾਂਦਾ ਹੀ, ਲੰਘਾਈ ਜਾਂਦਾ। ਪਰ ਭਾਈ ਭਾਈ ਨੂੰ ਦੇਖ ਲਓ, ਕਿੰਨਾ ਤੰਗ ਕਰਦਾ ਹੈ। ਜੇ ਉਹ ਸਿੱਧਾ ਸਾਦਾ ਹੈ, ਇਹ ਅੱਜ ਵੀ ਆਪਣੇ ਇਸ ਜ਼ਮਾਨੇ 'ਚ ਇਹੀ ਚੀਜ਼ਾਂ ਚੱਲਦੀਆਂ ਨੇ, ਇਹ ਚੀਜ਼ਾਂ ਮੁੱਢੋਂ ਹੀ ਚੱਲੀਆਂ ਆਉਂਦੀਆਂ ਨੇ। ਪਰ ਜੇ ਕੋਈ ਭਾਈ ਭਾਈ ਦਾ ਹਿੱਸਾ ਖਾਂਦਾ ਨਾ, ਤਾਂ ਉੱਪਰ ਵਾਲਾ ਦੇਖਦਾ ਹੈ। ਆਪਾਂ ਚਾਹੇ ਕੁਛ ਨਹੀਂ ਕਹਿੰਦੇ, ਜਿਹੜੀ ਉਹਦੀ ਮਾਰ ਹੈ ਉਹ ਇਹੀ ਜਿਹੀ ਪੈਂਦੀ ਹੈ, ਬੰਦਾ ਜਾਣੇ ਨਾ ਜਾਣੇ, ਕੱਖ ਨਹੀਂ ਛੱਡਦਾ ਫਿਰ। ਇਹ ਕਦੇ ਵੀ ਭੈਣ ਦਾ ਭਾਈ ਦਾ ਹਿੱਸਾ ਨਹੀਂ ਦੱਬਣਾ ਚਾਹੀਦਾ। ਇਹ ਬਹੁਤ ਵੱਡਾ ਪਾਪ ਹੈ ਜਿਹੜਾ ਕੋਈ ਭਾਈ ਭਾਈ ਨੂੰ ਖਾ ਜੇ। ਸੋ ਆਪਾਂ ਨੂੰ ਕਿਤੇ ਦਿਸਦਾ ਕੁਛ ਨਹੀਂ, ਜਿਹੜਾ ਉੱਪਰ ਵਾਲਾ ਮਾਲਕ ਹੈ ਉਹਨੂੰ ਤਾਂ ਸਾਰਾ ਜਗਤ ਦੀਂਦਾ, ਉਹਨੇ ਤਾਂ ਸਾਰੀ ਦੁਨੀਆ ਦੀ ਪਾਲਣਾ ਕਰਨੀ ਹੈ। ਹਰ ਆਪਾਂ ਬੰਦਾ ਕਹਿ ਦਿੰਦਾ ਨਾ, ਮੈਂ ਅੰਦਰ ਵੜ ਕੇ ਐਂ ਕਰ ਲਿਆ, ਮੈਂ ਚੋਰੀ ਐਂ ਕਰ ਲਈ, ਮੈਂ ਨਿੰਦਿਆ ਚੁਗਲੀ ਕਰਦਾ, ਉਹਨੂੰ ਸਾਰੀਆਂ ਗੱਲਾਂ ਦਾ ਪਤਾ ਹੈ, ਉਹ ਹਰ ਥਾਂ ਤੇ ਉਹਦਾ ਵੱਸ ਹੈ। ਸੋ ਲੇਖੇ ਲਾਇਓ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਲੱਗੀ। ਧੰਨਵਾਦ।